ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਅੱਜ ਆਪਾਂ ਵਿਚਾਰ ਕਰਦੇ ਹਾਂ ਮਾਣਕ ਮੋਤੀ, ਭਾਵ ਨਾਮ ਰੂਪੀ ਮਾਣਕ ਮੋਤੀ ਕਿੱਥੋਂ ਮਿਲਦੇ ਨੇ, ਕਿੱਥੋਂ ਮੋਤੀ ਚੁਗੀਏ ਅਸੀਂ ਨਾਮ ਸ਼ਬਦ ਦੇ। ਭਗਤ ਜੀ ਕਹਿਣਾ ਕਰਦੇ ਨੇ, ਕਹਿੰਦੇ ਫਰੀਦਾ ਸੋਈ ਸਰਵਰ ਢੂੰਡ ਲਹੋ ਜਿੱਥੋਂ ਲੱਭੀ ਵਥ, ਛੱਪੜ ਢੂੰਡੈ ਕਿਆ ਹੋਵੈ ਚਿੱਕੜ ਡੁੱਬੈ ਹੱਥ। ਕਹਿੰਦੇ ਉਹ ਸਾਗਰ, ਉਹ ਸਰਵਰ, ਉਹ ਤਲਾਅ ਲੱਭ ਜਿੱਥੋਂ ਮੋਤੀ ਮਿਲਦੇ ਨੇ, ਭਾਵ ਮਾਣਕ ਮਿਲਦੇ ਨੇ, ਨਗ ਮਿਲਦੇ ਨੇ, ਹੀਰੇ ਮਿਲਦੇ ਨੇ। ਕਿਹੜੇ? ਨਾਮ ਸ਼ਬਦ ਰੂਪੀ ਨਾਮ ਦਾ ਮੋਤੀ ਮਿਲੇ ਜਿੱਥੋਂ। ਭਾਵ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੋ ਜਿਨ੍ਹਾਂ ਨਾਲ ਮਿਲ ਕੇ ਆਪਾਂ ਨਾਮ ਰੂਪੀ ਮੋਤੀ ਜਿਹੜਾ ਚੁਗ ਲਈਏ। ਸਾਧ ਸੰਗਤ ਉਹ ਸਰਵਰ ਹੈ, ਉਹ ਸਰੋਵਰ ਹੈ ਜਿੱਥੋਂ ਇਹ ਨਾਮ ਰੂਪੀ ਸ਼ਬਦ ਮਿਲਦੇ ਨੇ। ਛੱਪੜ ਢੂੰਡੈ ਕਿਆ ਹੋਵੈ ਚਿੱਕੜ ਡੁੱਬੈ ਹੱਥ। ਕਹਿੰਦੇ ਜੇ ਅਸੀਂ ਛੱਪੜਾਂ ਦੇ ਵਿੱਚ ਹੱਥ ਮਾਰਾਂਗੇ ਨਾ, ਉੱਥੋਂ ਲੱਭਣ ਦਾ ਯਤਨ ਕਰਾਂਗੇ ਮੋਤੀ ਮਾਣਕ, ਉੱਥੋਂ ਨਹੀਂ ਲੱਭਦੇ। ਭਾਵ ਇੱਧਰ ਉੱਧਰ ਆਪਾਂ ਕਿਤੇ ਪਖੰਡੀਆਂ ਦੇ ਕੋਲ ਜਾਈਏ, ਉੱਥੋਂ ਨਾਮ ਰੂਪੀ ਸ਼ਬਦ ਨਹੀਂ ਮਿਲਦਾ। ਉਹ ਤੇ ਭਗਤ ਜੀ ਕਹਿੰਦੇ ਫਿਰ ਚਿੱਕੜ ਦੇ ਵਿੱਚ ਹੱਥ ਮਾਰਨ ਵਾਲੀ ਗੱਲ ਹੈ ਜੀ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।